ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਮੰਦਰਾਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਨੇੜੇ ਕੋਟ ਈਸੇ ਖਾਂ ਸ਼ਹਿਰ ਰਹਿ ਜਾਂਦਾ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਗੱਬਣ ਵਹਿੜ ਲੈ ਕੇ ਆਂਦੀ ਆ ਜੀ, ਚੰਗੀ ਸੰਭੀ ਪਲੀ। ਡਿਟੇਲ ਤੁਹਾਨੂੰ ਮੈਂ ਹੀ ਦੇਊਂਗਾ ਤੇ ਜਿਹੜੀ ਮੇਰੇ ਦੁਆਰਾ ਡਿਟੇਲ ਦੱਸੀ ਜਾਊਗੀ ਉਹ ਮਾਲਕ ਦੁਆਰਾ ਦੱਸੀ ਗਈ ਹੋਊਗੀ ਜੀ। ਆ ਕੇ ਤਸੱਲੀ ਪਰਖ ਤੁਸੀਂ ਆਪ ਕਰਨੀ ਆ ਜੀ, ਕਿਉਂਕਿ ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ। ਹੌਲੀ ਤੋਰਿਓ ਜੀ। ਬਾਈ ਦੇ ਦੱਸਣ ਮੁਤਾਬਕ, ਇਸ ਸਾਈਡ ਨੂੰ ਤੋਰੋ ਜੀ, ਇਧਰੋਂ ਧੁੱਪ ਪੈਂਦੀ ਆ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਕਿ ਦੂਜਾ ਸੂੰਦੀ ਆ ਤੇ ਜਿਹੜਾ ਡੇਟ ਮੁਤਾਬਕ ਸਮਾਂ ਵੀਰੇ ਹਜੇ ਪੰਜ ਚਾਰ ਦਿਨ ਕਰਮ ਵਾਲੀ ਲੈ ਜੂਗੀ ਜੀ। ਢਾਂਚਾ ਸੋਹਣਾ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ ਜੀ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ। ਤਿਆਰੀ ਤੁਸੀਂ ਇਹਦੀ ਖੁਦ ਚੈੱਕ ਕਰ ਸਕਦੇ ਹੋ। ਬਾਈ ਦੱਸਦਾ ਕਿ ਪਿਛਲੇ ਸੂਏ ਦਾ ਵੀਹ ਬਾਈ ਕਿਲੋ ਦੁੱਧ ਖੁੱਲਾ ਹੀ ਦਿੱਤਾ ਹੋਇਆ ਜੀ। ਮੋੜ ਲਿਆ ਵੀਰੇ, ਐਤਕੀ ਯਾਰ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਥਣਾ ਦੀ ਭਾਰ ਦੀ ਬਾਈ ਵੱਲੋਂ ਫੁੱਲ ਗਾਰੰਟੀ ਹੋਊਗੀ ਤੇ ਹਵਾਨੇ ਦੀ ਖੂਬਸੂਰਤੀ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾਉਣਾ। ਕੋਈ ਗੱਲ ਨਹੀਂ ਜੀ, ਬੰਨ ਲਓ ਜੀ ਇੱਥੇ। ਥਣ ਤੁਸੀਂ ਇਸ ਸਾਈਡ ਤੋਂ ਬੈਕ ਸਾਈਡ ਤੋਂ ਵੀ ਚੈੱਕ ਕਰ ਸਕਦੇ ਹੋ, ਅੱਗੇ ਤੋਂ ਚੈੱਕ ਕਰ ਲਓ ਜੀ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ। ਚੈੱਕ ਕਰ ਸਕਦੇ ਹੋ ਤੁਸੀਂ ਥਣਾਂ ਦਾ ਸਾਈਜ਼ ਵੀਰੇ। ਮਲ ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕੋਈ ਸ਼ਾਖ ਨਹੀਂ ਵੀਰੇ। ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ, ਰੱਸੇ ਵਰਗੀ। ਬਾਕੀ ਤੁਸੀਂ ਥਣ ਚੈੱਕ ਵੀ ਕਰ ਸਕਦੇ ਹੋ ਜੀ। ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਆ ਤੇ ਗਰਮੀਆਂ ਦਾ ਆਪਾਂ ਇਹਨੂੰ ਤੋਹਫਾ ਕਹਿ ਸਕਦੇ ਆ, ਕਿਉਂਕਿ ਗਰਮੀ ਕਰਮ ਵਾਲੀ ਨੇ ਘੱਟ ਮਨਾਉਣੀ ਆ ਤੇ ਦੁੱਧ ਵੀ ਇਹਨੇ ਕਰਮ ਵਾਲੀ ਨੇ ਮੱਝਾਂ ਵਰਗਾ ਹੀ ਪਿਆ ਦੇਣਾ। ਕੀਮਤ ਇਹਦੀ ਪਚੱਤਰ ਹਜ਼ਾਰ ਰਹਿਣ ਵਾਲੀ ਆ, ਵਿੱਚੋਂ ਮਾੜਾ ਮੋਟਾ ਬਾਈ ਕਹਿੰਦਾ ਆਪਾਂ ਮਾਣ ਤਾਣ ਜ਼ਰੂਰ ਕਰ ਦਾਂਗੇ ਜੀ। ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ, ਆ ਕੇ ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।